ਇਸ ਵੇਲੇ ਆਪਾਂ ਸੁਜਾਨਪੁਰ ਤੋਂ ਜੁਗਿਆਲ ਨੂੰ ਜਾਂਦੇ ਲਿੰਕ ਰੋਡ ਦੇ ਉੱਪਰ ਮੌਜੂਦ ਹੈਗੇ ਹਾਂ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਇਸ ਰੋਡ ਦੀ ਕਾਫੀ ਹਾਲਤ ਜਿਹੜੀ ਖਸਤਾ ਹੈਗੀ ਹੈ। ਕਾਫੀ ਦੇਰ ਤੋਂ ਇਹ ਰੋਡ ਟੁੱਟਿਆ ਹੋਇਆ, ਪਰ ਬਾਰ-ਬਾਰ ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਇਸ ਰੋਡ ਦੀ ਹਾਲਤ ਜਿਹੜੀ ਹੈ ਉਦਾਂ ਹੀ ਰਹੀ ਹੈ। ਲੋਕ ਜਿਹੜੇ ਕਾਫੀ ਪਰੇਸ਼ਾਨ ਹੁੰਦੇ ਨੇ, ਕਾਫੀ ਹਾਦਸੇ ਇਸ ਰੋਡ ਦੇ ਉੱਪਰ ਹੋ ਚੁੱਕੇ ਨੇ, ਪਰ ਰੋਡ ਅਜੇ ਤੱਕ ਨਹੀਂ ਬਣਿਆ। ਲੋਕਾਂ ਵੱਲੋਂ ਜਿਹੜਾ ਆ ਕਾਫੀ ਪ੍ਰਦਰਸ਼ਨ ਕੀਤੇ ਗਏ ਨੇ, ਸਾਡੇ ਵੱਲੋਂ ਵੀ ਲਗਾਤਾਰ ਇਸ ਮੁੱਦੇ ਦੇ ਉੱਪਰ ਕਾਫੀ ਕਵਰੇਜ ਜਿਹੜੀ ਹੈ ਦਿਖਾਈ ਗਈ ਹੈ, ਪਰ ਰੋਡ ਟੁੱਟਿਆ ਹੋਣ ਕਰਕੇ ਕਾਫੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਰੋਡ ਦੇ ਉੱਪਰ ਟੈਂਪੋ ਦੀ ਸਰਵਿਸ ਚੱਲਦੀ ਸੀਗੀ, ਉਹ ਬੰਦ ਹੋ ਚੁੱਕੀ ਹੈ। ਕਾਫੀ ਲੋਕ ਜਿਹੜੇ ਇੱਥੋਂ ਸ਼ਿਫਟ, ਜਿਹੜੇ ਸਕੂਲੀ ਬੱਚੇ ਜਿਹੜੇ ਨੇ, ਉਹ ਸੁਜਾਨਪੁਰ ਤੋਂ ਹਟਾ ਕੇ ਰਾਣੀਪੁਰ ਸ਼ਿਫਟ ਕੀਤੇ ਗਏ ਨੇ। ਪਰ ਲੋਕਾਂ ਵੱਲੋਂ ਆ ਸੁਜਾਨਪੁਰ ਦੇ ਪਿੰਡ ਮੈਰਾ ਦੇ ਨਿਵਾਸੀਆਂ ਵੱਲੋਂ ਇੱਕ ਪਹਿਲ ਕਦਮੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਰੋਡ ਨਹੀਂ ਬਣੇਗਾ, ਆਪਾਂ ਕੋਈ ਵੀ ਵੋਟ ਨਹੀਂ ਪਾਵਾਂਗੇ। ਪੂਰੇ ਪਿੰਡ ਦੇ ਵੱਲੋਂ ਇੱਕ ਮਤਾ ਪਾਸ ਕਰਕੇ ਵੋਟਾਂ ਦਾ ਬਹਿਸ਼ਕਾਰ ਕੀਤਾ ਗਿਆ, ਬਾਈਕਾਟ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਕੋਈ ਵੀ ਨੇਤਾ ਜਿਹੜਾ ਹੈ ਇਸ ਇਲਾਕੇ ਵਿੱਚ ਵੋਟ ਮੰਗਣ ਨਾ ਆਏ, ਨਾ ਹੀ ਕੋਈ ਵਿਅਕਤੀ ਜਿਹੜਾ ਹੈ ਇੱਥੇ ਪੋਸਟਰ ਲਗਾਉਣ ਆਏ, ਕਿਉਂਕਿ ਉਹਨਾਂ ਵੱਲੋਂ ਸਾਫ਼ ਤੌਰ ਤੇ ਲੋਕਾਂ ਨੂੰ ਪਹਿਲਾਂ ਹੀ ਨੇਤਾਵਾਂ ਨੂੰ ਚੇਤਾ ਦਿੱਤਾ ਗਿਆ ਕਿ ਕੋਈ ਵੀ ਇਲੈਕਸ਼ਨਾਂ ਦੇ ਵਿੱਚ ਵੋਟ ਮੰਗਣ ਨਾ ਆਵੇ। ਇਸ ਮੌਕੇ ਤੇ ਆਪਾਂ ਮੌਕੇ ਤੇ ਪਹੁੰਚੇ ਹਾਂ, ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹ ਸੁਣਦੇ ਆ ਕੀ ਕੁਝ ਕਹਿਣਾ ਲੋਕਾਂ ਦਾ ਇਸ ਸਮੱਸਿਆ ਦੇ ਬਾਰੇ।
ਕਾਰਨ ਇਹ ਹੈ ਵੀ ਸਾਨੂੰ ਕੋਈ ਸ਼ੌਂਕ ਨਹੀਂਗਾ, ਸਾਨੂੰ ਕੋਈ ਸ਼ੌਂਕ ਨਹੀਂਗਾ ਸਾਰੇ ਬੰਦੇ ਪਿੰਡ ਜਾ ਕੇ ਜਾਂ ਇਕੱਠੇ ਹੋਈਏ ਮੁਰਦਾਬਾਦ ਕਰੀਏ। ਸਿਆਣੇ ਬਿਆਣੇ ਬੰਦੇ ਆ ਸਾਰੇ, ਅਸੀਂ ਕਿ ਸਰਕਾਰ ਦਾ ਜਾਂ ਕਿਸੇ ਪਾਰਟੀ ਦਾ ਮੁਰਦਾਬਾਦ ਕਰਦੇ ਫਿਰੀਏ। ਸਾਡਾ ਮੇਰੇ ਖਿਆਲ ਰੋਡ ਇਹ ਅੱਜ ਤੋਂ 20 ਸਾਲ ਤੋਂ ਵੱਧ ਜਿਹਦੀ ਇੰਨੀ ਕੰਡੀਸ਼ਨ ਮਾੜੀ ਹੈ ਵੀ ਅਸੀਂ ਸਾਰੇ ਪੋਲੀਟੀਕਲ ਦੇ ਜਿੰਨੇ ਵੀ ਸਾਡੇ ਲੀਡਰ ਹੈ, ਜਿੰਨੇ ਵੀ ਐਮਐਲਏ ਪਹਿਲੇ ਵੀ ਰਹੇ ਆ ਜਾਂ ਹੁਣ ਵੀ ਮੌਕੇ ਵਿਧਾਇਕ ਜਿਹੜੇ ਪਹਿਲੇ ਰਹੇ ਆ, ਸਾਰਿਆਂ ਤਰਲੇ ਕਰਕੇ ਥੱਕ ਗਏ ਹਾਂ ਕਿ ਕੋਈ ਸਾਡੀ ਸੁਣਵਾਈ ਨਹੀਂ ਹੋਈ। ਉਹ ਤੋਂ ਪਹਿਲਾਂ ਡੀਸੀ ਸਾਹਿਬ ਨੂੰ ਵੀ ਅਸੀਂ ਦੋ ਇਹਨਾਂ ਨੂੰ ਵੀ ਮਿਲੇ, ਨੀਲਮਾ ਜੀ ਨੂੰ, ਪਹਿਲਾਂ ਉੱਪਲ ਨੂੰ ਮਿਲੇ, ਉੱਪਲ ਸਾਹਿਬ ਨੂੰ ਮਿਲੇ, ਉਹ ਤੋਂ ਪਹਿਲਾਂ ਵੀ ਮੈਡਮ ਨੀਲਮਾ ਹੁੰਦੀ ਰਹੀ, ਉਹ ਤੋਂ ਮਿਲਣਾ ਸ਼ੁਰੂ ਕੀਤਾ। ਅੱਜ ਤੱਕ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਵੀ ਰੋਡ ਨਹੀਂ, ਜੇ ਰੋਡ ਨਹੀਂ ਬਣਾਇਆ, ਦੱਸੋ ਤੁਸੀਂ ਆਪ ਸਿਆਣੇ ਹੋ ਕਿ ਛੋਟੇ ਛੋਟੇ ਬੱਚੇ ਸਾਡਾ, ਛੋਟੇ ਛੋਟੇ ਬੱਚੇ ਸਕੂਲਾਂ ਜਾਂਦੇ ਆ ਤੇ ਮੇਰੇ ਕੋਲ ਸਕੂਲੋਂ ਸਿਆਮਪੁਰ ਹਟ ਕੇ ਰਾਣੀਪੁਰ ਪੈ ਗਏ ਨੇ ਰੋਡ ਕੋਲੋਂ ਡਰਦੇ। ਸਾਡਾ ਇੱਥੋਂ 1.5 ਕਿਲੋਮੀਟਰ ਸਿਆਮਪੁਰ ਸ਼ਹਿਰ ਪੈਂਦਾ, ਭਾਈ 1.5 ਕਿਲੋਮੀਟਰ ਨਹੀਂ ਜਾਂਦੇ। ਮੇਰੇ ਖਿਆਲ ਸਬਜ਼ੀ ਲੈਣ 8 ਕਿਲੋਮੀਟਰ ਪਠਾਨਕੋਟ ਪੈਂਦਾ। ਅੱਜ ਅਸੀਂ ਸਿਆਮਪੁਰ ਨਹੀਂ ਗਏ, ਪਠਾਨਕੋਟ ਗਏ ਹਾਂ ਸਬਜ਼ੀ ਸੁਬਜ਼ੀ ਲੈਣ। ਜੇ ਰੋਡ ਚੰਗਾ ਤੇ ਸਾਡਾ ਜੀਅ ਕਰਦਾ ਸਿਆਮਪੁਰ ਜਾਈਏ, ਸਵੇਰੇ ਸ਼ਾਮੀ ਸਾਰੇ ਭੈਣ ਭਰਾ ਨੂੰ ਮਿਲ ਕੇ ਆਈਏ, ਰੋਡ ਚੰਗਾ ਹੋਏ। ਪਰ ਪਤਾ ਨਹੀਂ ਕੀ ਸਰਕਾਰ ਦੇ ਜਾਂ ਪੋਲੀਟੀਕਲ ਦੇ ਸਿਆਸਤ ਦੇ ਚੰਡ ਦਾ ਭੇਟ ਏ। ਸਰਕਾਰ ਜਿਹਦੇ ਕੋਲ ਜਾਈਏ, ਉਹ ਲੋਲੀਪੌਪ ਦੇ ਦਿੰਦੇ ਆ ਵੀ ਬਸ ਅੱਜ ਬਣਾ ਦਿੰਦੇ ਆ, ਕੱਲ੍ਹ ਬਣਾ ਦਿੰਦੇ ਆ, ਅਗਲੇ ਮਹੀਨੇ ਕੰਮ ਲੱਗ ਜੂ, ਦੂਜੇ ਮਹੀਨੇ ਕੰਮ ਲੱਗ ਜੂ, ਅਗਲੇ ਮਹੀਨੇ। ਹੁਣ ਵੀ ਡੀਸੀ ਸਾਹਿਬ ਨੂੰ ਮਿਲ ਕੇ ਆਏ, ਉਹ ਕਹਿੰਦੇ ਵੀ ਪਿੰਡ ਦੀ ਸੈਂਕਸ਼ਨ ਹੋ ਚੁੱਕੀ ਹੈ।
ਉਹੀ ਕਾਗਜ਼ ਜਿਹੜਾ ਇੱਥੇ ਸਾਨੂੰ ਦੱਸ ਦਿੰਦੇ ਆ ਇੱਕ ਕਿ ਉੱਤੇ ਸੈਂਟਰ ਨੂੰ ਭੇਜਿਆ ਦੁਬਾਰਾ ਇਹਨੇ ਪਰਮਿਸ਼ਨ ਲੈਣ ਵਾਸਤੇ ਟਾਈਮ ਵਧਾਉਣ ਤਾਈਂ। ਚੌਂਕ ਦੇ ਆਏ ਤਹਿਸੀਲਦਾਰ ਸਾਹਿਬ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ, ਪਰ ਇਹਦੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਮਜਬੂਰ ਹੋ ਕੇ, ਕੋਈ ਸ਼ੌਂਕੀ ਤੌਰ ਤੇ ਨਹੀਂ, ਸਾਡੀ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਜਾਂ ਕਿਸੇ ਨਾਲ ਕੋਈ ਰੰਜਿਸ਼ਬਾਜੀ ਨਹੀਂ, ਵੀ ਕਿਸੇ ਦੇ ਵਿਰੋਧ ਚ ਆ। ਸਾਰੇ ਬੰਦੇ ਹਰ ਵੱਖੋ ਵੱਖ ਪੋਲੀਟੀਕਲ ਪਾਰਟੀਆਂ ਨਾਲ ਬੱਝੇ ਆ, ਜਿਹੜਾ ਬੰਦਾ ਬੱਝਿਆ, ਪਰ ਸਾਡੀ ਕੋਈ ਸੁਣਵਾਈ ਤੇ ਕੀ ਕਰੀਏ? ਇਸ ਕਰਕੇ ਮਜਬੂਰ ਹੋ ਕੇ ਸਾਰੇ ਪਿੰਡ ਨੇ ਥੱਕ ਕੇ, ਅੱਕ ਕੇ ਇਹ ਕਦਮ ਚੁੱਕਿਆ ਵੀ ਜਿਹੜਾ ਇਹ ਇਲੈਕਸ਼ਨ ਹੈ ਇਹਦਾ ਜ਼ਿਲ੍ਹਾ ਪ੍ਰੀਸ਼ਦ ਦਾ, ਜੇ ਰੋਡ ਨਾ ਬਣਿਆ, ਜੇਕਰ ਐਮਐਲਏ ਦਾ ਇਲੈਕਸ਼ਨ ਵੀ ਆਉਂਦਾ, ਉਹਦੇ ਬਾਅਦ ਐਮਪੀ ਦਾ ਬਣਦਾ, ਉਦੋਂ ਤੱਕ ਬਾਈਕਾਟ ਰਹੇਗਾ ਜਦੋਂ ਤੱਕ ਰੋਡ ਨਹੀਂ ਬਣਦਾ। ਕੋਈ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ। ਧੰਨਵਾਦ।
ਹਾਂ ਭਾਈ, ਬਾਈਕਾਟ ਕੀਤਾ ਜਾ ਰਿਹਾ ਇਲੈਕਸ਼ਨ ਦਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਹਿਣਾ ਕੀ ਆ ਜੀ, ਜਿੱਦਾਂ ਅਸੀਂ ਪਹਿਲੀ ਵੀਡੀਓਜ਼ ਦੇ ਵਿੱਚ ਵੀ ਕਹਿ ਸਕੇ ਹਾਂ ਤੇ ਜਿੱਦਾਂ ਬਜ਼ੁਰਗਾਂ ਨੇ ਪਹਿਲਾਂ ਹੀ ਤੁਹਾਨੂੰ ਕਿਹਾ ਕਿ ਇਹ ਰੋਡ ਨੂੰ ਕਿੰਨੇ ਵਰ੍ਹੇ ਹੋ ਗਏ, ਬਟ ਕੋਈ ਵੀ ਪਾਰਟੀ ਇਸ ਦੀ ਸਾਰ ਨਹੀਂ ਲੈ ਰਹੀ। ਬਟ ਮੈਂ ਇੱਕੋ ਗੱਲ ਕਹਿਣੀ ਚਾਹਾਂਗਾ ਕਿ ਜਿਹੜੀ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਵੋਟਾਂ ਦੇ ਲਈ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੇ ਇਲੈਕਸ਼ਨਾਂ ਲਈ ਖੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਪਿੰਡ ਦੇ ਵਿੱਚ ਨਾ ਤੇ ਉਹ ਵੋਟ ਮੰਗਣ ਆਉਣ ਤੇ ਨਾ ਹੀ ਸਾਡੇ ਪਿੰਡ ਦੇ ਵਿੱਚ ਪੋਸਟਰ ਲਾਉਣ ਆਉਣ, ਕਿਉਂਕਿ ਅਸੀਂ ਪਹਿਲਾਂ ਹੀ ਜੱਗ ਜ਼ਾਹਰ ਕਰ ਚੁੱਕੇ ਹਾਂ ਕਿ ਅਸੀਂ ਕੋਈ ਕਿਸੇ ਨੇ ਵੀ, ਪੂਰੇ ਪਿੰਡ ਨੇ ਮਤਾ ਪਾਸ ਕੀਤਾ ਵੀ ਕੋਈ ਵੀ ਵੋਟ ਨਾ ਪਾਊਗਾ। ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਪਿੰਡ ਦੇ ਵਿੱਚ ਵੋਟ ਮੰਗਣ ਅਤੇ ਪੋਸਟਰ ਲਾਉਣ ਵਾਸਤੇ ਆਉਣ ਦੀ ਖੇਚਲ ਨਾ ਕਰਨ, ਹਨਾ, ਖੇਚਲ ਨਾ ਕਰਨ। ਤਾਂ ਦੂਜੀ ਗੱਲ ਇਹ ਹੈ ਕਿ ਜਿੱਦਾਂ ਅਸੀਂ ਰਾਣੀਪੁਰ ਚੌਂਕ ਵਾਲੇ ਖੂਹ ਦੇ ਵਿੱਚ ਧਰਨਾ ਦਿੱਤਾ ਸੀਗਾ, ਉੱਥੇ ਵੀ ਵੱਖ-ਵੱਖ ਨੁਮਾਇੰਦਿਆਂ ਨੇ ਆਪਣੇ ਵਿਚਾਰ ਰੱਖੇ ਸੀਗੇ ਤੇ ਉਹਨਾਂ ਨੂੰ ਵੀ ਅਸੀਂ ਇਸ ਮਾਧਿਅਮ ਦੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇ ਅਸੀਂ ਇੱਕ ਪਿੰਡ ਦੀ ਸ਼ੁਰੂਆਤ ਕਰੀ ਹੈ ਤੇ ਇਹ ਜਿਹੜਾ ਸੁਜਾਨਪੁਰ ਤੋਂ ਜੁਗਿਆਲ ਰੋਡ ਹੈ, ਇਹ ਇਕੱਲਾ ਮੈਰੇ ਪਿੰਡ ਨੂੰ ਨਹੀਂ ਲੱਗਦਾ, ਬਾਕੀ ਵੀ 30-35 ਪਿੰਡਾਂ ਨੂੰ ਲੱਗਦਾ ਹੈ। ਤੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਸ਼ੁਰੂਆਤ ਹੋਈ ਹੈ ਤਾਂ ਤੁਸੀਂ ਵੀ ਇਸ ਸ਼ੁਰੂਆਤ ਦੇ ਵਿੱਚ ਆਪਣਾ ਯੋਗਦਾਨ ਪਾਓ, ਤੁਸੀਂ ਵੀ ਸਾਥ ਦੇਵੋ, ਕਿਉਂਕਿ ਜੇ ਰੋਡ ਬਣੇਗਾ ਤਾਂ ਤੁਹਾਡੇ ਬੱਚੇ ਵੀ ਉੱਥੇ ਚੰਗੇ ਸਕੂਲਾਂ ਦੇ ਵਿੱਚ ਪੜ੍ਹਨ ਜਾਣਗੇ, ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਤੁਹਾਡੇ ਘਰਾਂ ਦੇ ਵਿੱਚ ਆਉਣ ਲਈ ਸੁਖਾਲਾ ਰਸਤਾ ਹੋ ਜਾਊਗਾ। ਕਿਉਂਕਿ ਹਰੇਕ ਇਹ ਇੱਕ ਆਪਣਾ ਜਿਹੜਾ ਸੁਜਾਨਪੁਰ ਏਰੀਆ, ਇਹ ਪੂਰਾ ਡਿਵੈਲਪਡ ਨਹੀਂ ਹੈਗਾ, ਸਾਰੇ ਲੋਕੀ ਰਿਚ ਨਹੀਂ ਹੈਗੇ, ਅਮੀਰ ਨਹੀਂ ਹੈਗੇ, ਬੜੇ ਘਰ ਨੇ ਜਿਹੜੇ ਗਰੀਬ ਨੇ, ਮਾਤੜ ਨੇ। ਉਹਨਾਂ ਵਾਸਤੇ ਜਰੀਆ ਕੀ ਸੀਗਾ, ਜਾਂ ਤੇ ਕੋਈ ਬੱਸ ਦੇ ਜਰੀਏ ਆਪਣੇ ਰਿਸ਼ਤੇਦਾਰਾਂ ਦੇ ਕੋਲ ਜਾ ਸਕਦੇ ਨੇ, ਜਾਂ ਤੇ ਪਹਿਲਾਂ ਬਜ਼ੁਰਗਾਂ ਨੇ ਦੱਸਿਆ ਕਿ ਟੈਂਪੂ ਚੱਲਦੇ ਸੀਗੇ, ਉਹਨਾਂ ਦੇ ਵਿੱਚ ਜਾ ਸਕਦੇ ਸੀਗੇ। ਪਰ ਇਸ ਰੋਡ ਤੇ ਟੈਂਪੂ ਤੇ ਛੱਡੋ, ਕੋਈ ਸਾਈਕਲ, ਮੋਟਰਸਾਈਕਲ ਆਪਣਾ ਤੁਸੀਂ ਲੈ ਕੇ ਜਾਂਦੇ ਹੋ ਨਾ, ਉਹਦੀ ਵੀ ਕੋਈ ਜ਼ਿੰਮੇਵਾਰੀ ਨਹੀਂ ਚੱਕ ਸਕਦਾ ਕਿ ਤੁਸੀਂ ਮੋਟਰਸਾਈਕਲ ਲੈ ਕੇ ਘਰੇ ਠੀਕ ਠਾਕ ਪਹੁੰਚਣਾ ਕਿ ਨਹੀਂ ਪਹੁੰਚਣਾ।
ਤੇ ਕੀ ਕੁਝ ਹੋਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ? ਕੋਈ ਹਾਦਸੇ ਵੀ ਹੁੰਦੇ ਸੀਗੇ?
ਪਰੇਸ਼ਾਨੀਆਂ ਤੇ ਬੇਅੰਤ ਨੇ ਜੀ। ਹਾਦਸੇ ਦੇਖੋ ਜੀ ਤੁਸੀਂ, ਜਦੋਂ ਅਸੀਂ ਰੋਡ ਤੋਂ ਨਿਕਲਦੇ ਹਾਂ, ਜੇ ਕੋਈ ਮੋਨਾ ਬੰਦਾ ਰੋਡ ਤੇ ਨਿਕਲਦਾ ਹੈ ਤੇ ਜੇ ਉਹਦਾ ਹੈਲਮਟ ਨਹੀਂ ਹੁੰਦਾ ਤੇ ਉਹਦਾ ਚਲਾਨ ਹੁੰਦਾ ਹੈ। ਜੇ ਸਾਡੀ ਆਰਸੀ ਨਹੀਂ ਹੈ ਤੇ ਫਿਰ ਸਾਡਾ ਚਲਾਨ ਹੁੰਦਾ, ਜੇ ਸਾਡੇ ਕੋਲ ਲਾਇਸੈਂਸ ਨਹੀਂ ਹੈਗਾ ਤੇ ਫਿਰ ਸਾਡਾ ਚਲਾਨ ਹੁੰਦਾ ਹੈ। ਪਰ ਤੁਸੀਂ ਦੇਖੋ ਕਿ ਜੇਕਰ ਸਾਡੇ ਸਾਰੇ ਡਾਕੂਮੈਂਟਸ ਪੂਰੇ ਨੇ, ਸਾਡੀ ਗੱਡੀ ਨਵੀਂ ਆ, ਸਾਰੀ ਰਿਕੁਆਇਰਮੈਂਟਸ ਅਸੀਂ ਗੌਰਮੈਂਟ ਦੀਆਂ ਪੂਰੀਆਂ ਕਰਦੇ ਹਾਂ, ਜੇਕਰ ਫਿਰ ਵੀ ਕਿਸੇ ਦਾ ਐਕਸੀਡੈਂਟ ਹੋਣ ਨਾਲ, ਮੰਨ ਲਓ ਰੋਡ ਦੇ ਵਿੱਚ ਖੱਡੇ ਨੇ, ਕਿਸੇ ਦੇ ਬਾਈਕ ਦੇ ਨਾਲ ਪੱਥਰ ਵੱਜ ਕੇ ਕਿਸੇ ਦੇ ਸਿਰ ਦੇ ਵਿੱਚ ਵੱਜ ਜਾਂਦਾ, ਕਿਸੇ ਦੀ ਦੁਕਾਨ ਦੇ ਵਿੱਚ ਜਿੱਦਾਂ ਚੌਂਕ ਤੇ ਹੋਇਆ ਸੀਗਾ, ਸ਼ੀਸ਼ੇ ਟੁੱਟ ਗਏ ਸੀਗੇ, ਜਿਹੜਾ ਉਹ ਨੁਕਸਾਨ ਹੁੰਦਾ ਉਹ ਕੌਣ ਭਰੂਗਾ? ਜੇਕਰ ਅਸੀਂ ਕੋਈ ਰਿਕੁਆਇਰਮੈਂਟ ਗੌਰਮੈਂਟ ਦੀ ਪੂਰੀ ਨਹੀਂ ਕਰਦੇ, ਉਹ ਅਸੀਂ ਚਲਾਨ ਭਰਦੇ ਹਾਂ, ਅਸੀਂ ਕੀ ਕਹਿੰਦੇ ਕਿ ਪਨਿਸ਼ਮੈਂਟ ਇੱਕ ਹਿਸਾਬ ਦੀ ਸਾਨੂੰ ਮਿਲਦੀ ਹੈ। ਬਟ ਇਹ ਜਿਹੜੀ ਗੌਰਮੈਂਟ ਦੀ ਅਣਗਹਿਲੀ ਹੈ, ਸਰਕਾਰਾਂ ਦੀ ਅਣਗਹਿਲੀ ਹੈ, ਤੇ ਇਹਨਾਂ ਵਾਸਤੇ ਵੀ ਮੈਨੂੰ ਲੱਗਦਾ ਕੋਈ ਨਾ ਕੋਈ ਪਨਿਸ਼ਮੈਂਟ ਜ਼ਰੂਰ ਹੋਣੀ ਚਾਹੀਦੀ ਹੈ।
ਹਾਂਜੀ, ਤੁਹਾਡੇ ਵੱਲੋਂ ਬਾਈਕਾਟ ਕੀਤਾ ਜਾ ਰਿਹਾ ਇਲੈਕਸ਼ਨ ਦਾ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਸਾਡਾ ਜਿਹੜਾ ਸੁਜਾਨਪੁਰ ਤੋਂ ਲੈ ਕੇ ਤੇ ਜੁਗਿਆਲ ਤੱਕ ਜਿਹੜਾ ਰੋਡ ਹੈ, ਇਹਨੂੰ ਕਾਫੀ ਚਿਰ ਹੋਇਆ ਟੁੱਟਿਆ। ਸਾਰੇ ਵੀ ਜਿਹੜਾ ਵੀ ਕੋਈ ਬਾਈਟ ਦਿੰਦਾ ਹੈ, ਉਹ ਇਹੀ ਦੱਸਦਾ ਹੈ ਕਿ ਇਹਨੂੰ 20 ਕੁ ਸਾਲ ਹੋ ਗਿਆ ਜਿਹੜੀ ਇਹਨੂੰ ਟੁੱਟੀ ਨੂੰ। ਤੇ ਇੱਧਰੋਂ ਜਿੰਨੀ ਵੀ ਦੁਨੀਆ ਉੱਪਰੋਂ ਰਾਣੀਪੁਰ ਤੋਂ, ਜੁਗਿਆਲ ਤੋਂ ਜਾਂ ਜੋ ਵੀ ਇੱਧਰੋਂ ਟੈਂਪੂ ਆਉਂਦੇ ਹੁੰਦੇ, ਸਾਰੇ ਸਭ ਇੱਧਰੋਂ ਸੁਜਾਨਪੁਰ ਜਾਂਦੇ ਰਹੇ ਨੇ। ਉਹ ਰੋਡ ਟੁੱਟਣ ਦੇ ਕਾਰਨ ਸਭ ਬੰਦ ਨੇ ਤੇ ਇੰਨੀ ਦੁਨੀਆ ਔਖੀ ਹੈ ਇੱਧਰੋਂ ਆਉਣ 'ਚ ਕਿ ਮੋਟਰਸਾਈਕਲ ਨਵਾਂ ਲਓ ਤੇ ਉਹ ਮਹੀਨੇ ਬਾਅਦ ਟੁੱਟਾ ਹੁੰਦਾ ਉਹ। ਇਸ ਕਰਕੇ ਸਾਡੀ ਇਹੋ ਹੀ ਬੇਨਤੀ ਹੈ ਸਰਕਾਰ ਅੱਗੇ ਵੀ, ਸੈਂਟਰ ਸਰਕਾਰ ਅੱਗੇ ਵੀ, ਕਿ ਇਹ ਸਾਡਾ ਰੋਡ ਜਿਹੜਾ ਨਾ ਬਣਾਇਆ ਜਾਏ ਜਲਦੀ ਤੋਂ ਜਲਦੀ। ਇਸੇ ਕਰਕੇ ਅਸੀਂ ਜਿਹੜਾ ਨਾ ਅੱਜ ਇੱਕ ਗ੍ਰਾਮ ਸਭਾ ਜਿਹੜੀ ਆ ਉਹ ਇਕੱਠੀ ਕੀਤੀ ਪਿੰਡ ਦੀ, ਜਿਸ ਵਿੱਚ ਅਸੀਂ ਮਤਾ ਪਾਸ ਕੀਤਾ ਕਿ ਅਸੀਂ ਕੋਈ ਵੀ ਜਿਹੜੀ ਹੈ ਇਲੈਕਸ਼ਨ ਆ, ਜਿਹੜੀ ਵੀ ਇਲੈਕਸ਼ਨ ਆਏ, ਅਸੀਂ ਉਹਦਾ ਬਾਈਕਾਟ ਕਰਨਾ ਹੈ। ਕੋਈ ਵੀ ਇਲੈਕਸ਼ਨ ਆਏ, ਐਮਐਲਏ ਦਾ ਆਏ, ਐਮਪੀ ਦਾ ਆਏ, ਜਿਸ ਤਰ੍ਹਾਂ ਹੁਣ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਨੇ, ਅਸੀਂ ਬਿਲਕੁਲ ਵੋਟ ਨਹੀਂ ਪਾਣੇ ਤੇ ਨਾ ਹੀ ਇਹ ਪਾਣੇ ਆ ਜਿੰਨੇ ਤੱਕ ਸਾਡੀ ਸੜਕ ਨਹੀਂ ਬਣੀ। 10 ਸਾਲ ਨੂੰ ਬਣੇ, 15 ਸਾਲ ਨੂੰ ਬਣੇ, ਉਦੋਂ ਤੱਕ ਅਸੀਂ ਕੋਈ ਵੋਟ ਜਿਹੜਾ ਨਹੀਂ ਪਾਣਾ। ਧੰਨਵਾਦ।